ਇੱਕ ਪ੍ਰੇਰਣਾਦਾਇਕ ਤੇ ਮਨੋਬਲ ਵਧਾਉਣ ਵਾਲੀ ਉਪਲਬਧੀ ਦੇ ਹੇਠ ਸੀਨੀਅਰ ਸੁਪਰਡੈਂਟ ਪੰਜਾਬ ਪੁਲਿਸ ਗੁਰਜੋਤ ਸਿੰਘ ਕਲੇਰ ਨੇ ਵੀਹ ਜੁਲਾਈ ਦੋ ਹਜ਼ਾਰ ਪੱਚੀ ਸਵੇਰੇ ਹਿਮਾਚਲ ਪ੍ਰਦੇਸ਼ ਦੇ ਲਾਹੌਲ ਖੇਤਰ ਦੇ ਵਿੱਚ ਸ਼ਿੰਗੁਨ ਈਸਟ ਚੋਟੀ ਤੇ ਛੇ ਹਜ਼ਾਰ ਅੱਸੀ ਮੀਟਰ ਦੀ ਸਫਲਤਾ ਨਾਲ ਸਰ ਕੀਤਾ ਹੈ। ਚੋਟੀ ਸੀਨੀਅਰ ਜੋ ਕਿ ਐਸਐਸਪੀ ਪੰਜਾਬ ਪੁਲਿਸ ਦੇ ਗੁਰਜੋਤ ਕਲੇਰ ਨੇ ਭਾਰਤੀ ਤਿਰੰਗਾ ਲਹਿਰਾਇਆ ਹੈ, ਜਿਸ ਦੇ ਵਿੱਚ ਇੱਕ ਵਿਸ਼ੇਸ਼ ਸਮਾਜਿਕ ਸੰਦੇਸ਼ ਵਾਲਾ ਬੈਨਰ ਵੀ ਲਹਿਰਾਇਆ, ਜੋ ਕਿ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਦੇ ਸਿਹਤ ਪਰਿਵਾਰ ਭਲਾਈ ਵਿਭਾਗ ਵੱਲੋਂ ਨਸ਼ਿਆਂ ਵਿਰੁੱਧ ਸਾਂਝੀ ਤੌਰ ਤੇ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਦਰਸਾਉਂਦਾ ਹੈ। ਗੁਰਜੋਤ ਸਿੰਘ ਕਲੇਰ ਨੇ ਕਿਹਾ ਹੈ ਕਿ ਇਹ ਚੋਟੀ ਸਿਰਫ ਨਿੱਜੀ ਪ੍ਰਾਪਤੀ ਨਹੀਂ ਹੈ, ਇਹ ਇੱਕ ਪ੍ਰਤੀਕਾਤਮਕ ਸੰਦੇਸ਼ ਵੀ ਹੈ ਅਤੇ ਨਸ਼ਿਆਂ ਦੇ ਵਿਰੁੱਧ ਲੜਾਈ ਨੂੰ ਹਰ ਉਚਾਈ ਤੱਕ ਲੈ ਕੇ ਜਾਏਗਾ, ਚਾਹੇ ਉਹ ਸਮਾਜਿਕ ਹੋਵੇ ਜਾਂ ਫਿਰ ਆਤਮਿਕ ਹੋਵੇ। ਤਿਰੰਗਾ ਅਤੇ ਛੇ ਹਜ਼ਾਰ ਮੀਟਰ ਦੀ ਉਚਾਈ ਤੇ ਜਾ ਕੇ ਲਹਿਰਾਇਆ ਗਿਆ ਬੈਨਰ ਸਾਡੀ ਨਸ਼ਾ ਮੁਕਤ ਪੰਜਾਬ ਲਈ ਵਚਨਬੱਧਤਾ ਨੂੰ ਦੁਹਰਾਉਂਦਾ ਹੈ। ਇਹ ਚੜ੍ਹਾਈ ਨੂੰ Atal Bihari Vajpayee Institute of Mountaineering and Allied Sports Manali ਦੇ ਤਜਰਬੇਕਾਰ ਤਕਨੀਕੀ ਸਟਾਫ ਦੀ ਮਦਦ ਦੇ ਨਾਲ ਪੂਰਾ ਕੀਤਾ ਗਿਆ। ਤਾਂ ਇੱਕ ਬਹੁਤ ਹੀ ਪ੍ਰੇਰਣਾਦਾਇਕ ਤੇ ਵੱਡੀ ਉਪਲਬਧੀ ਹੈ, ਜਿੱਥੇ ਕਿ ਪੰਜਾਬ ਦੇ ਵਿੱਚ ਨਸ਼ੇ ਦੇ ਵਿਰੁੱਧ ਚੱਲ ਰਹੀ ਮੁਹਿੰਮ ਨੂੰ ਵੀ ਦਰਸਾਇਆ ਗਿਆ। ਤਾਂ ਇਹ ਜੋ ਸੀਨੀਅਰ ਸੁਪਰਡੈਂਟ ਕਲੇਰ ਵੱਲੋਂ ਕੀਤਾ ਗਿਆ, ਤਾਂ ਉਹਨਾਂ ਨੇ ਕਿਹਾ ਹੈ ਕਿ ਇਹ ਸਿਰਫ ਉਪਲਬਧੀ ਸਿਰਫ ਚੋਟੀ ਨੂੰ ਸਰ ਕਰਨਾ ਨਹੀਂ ਹੈ, ਉੱਥੇ ਹੀ ਭਾਰਤ ਦਾ ਨਾਮ ਰੌਸ਼ਨ ਕਰਨਾ ਵੀ ਹੈ ਅਤੇ ਜੋ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਹੈ, ਉਸ ਲਈ ਪੰਜਾਬ ਪੁਲਿਸ, ਪੰਜਾਬ ਸਰਕਾਰ ਹਮੇਸ਼ਾ ਉਸ ਲਈ ਵਚਨਬੱਧ ਹੈ। ਅਤੇ ਆਓ ਅਸੀਂ ਰਲ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ ਅਤੇ ਨਸ਼ਿਆਂ ਦੇ ਜੋ ਦਲਦਲ ਵਿੱਚ ਫਸੇ ਹੋਏ ਨੌਜਵਾਨ ਨੇ ਉਹਨਾਂ ਨੂੰ ਬਾਹਰ ਕੱਢੀਏ, ਉਹਨਾਂ ਨੌਜਵਾਨੀ ਨੂੰ ਬਚਾਈਏ ਅਤੇ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਅਜਿਹੀ ਪੁਲਿਸ ਦੀ ਵੀ ਵਚਨਬੱਧਤਾ ਹੈ, ਜਿਸ ਨੂੰ ਲੈ ਕੇ ਹਿਮਾਚਲ ਦੀ ਚੋਟੀ ਨੂੰ ਸਰ ਕੀਤਾ ਗਿਆ।